ਸਾਡੀ ਕੋਸ਼ਿਸ਼ ਹੁੰਦੀ ਹੈਗੀ ਕਿ ਵੀਡੀਓ ਦੇ ਵਿੱਚ ਤੁਹਾਨੂੰ ਪੁਰਾਣੇ ਘਰ, ਪੁਰਾਣਾ ਕਲਚਰ, ਤੋਂ ਪੁਰਾਣਾ ਰਹਿਣ ਸਹਿਣ ਦਿਖਾਈਏ ਪਿੰਡਾਂ ਦਾ। ਕੰਧਾਂ ਨੇ।
ਜਿਹੜੀਆਂ ਥੱਲੇ ਕੰਧਾਂ ਆਹ ਜੁਲੀ ਤੋਂ, ਉਹ ਦੋ ਫੁੱਟ ਚੌੜੀਆਂ।
ਹਾਂਜੀ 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 ਠੀਕ ਹੈ ਜੀ। ਤੇ ਉਦੋਂ ਬਾਅਦ ਹੀ ਫਿਰ?
ਉਹ ਤੋਂ ਬਾਅਦ ਫਿਰ ਡੂਢ ਤੇ ਹੈ।
ਅੱਛਾ ਜੀ, ਠੀਕ ਆ।
ਹਾਂ।
ਅੱਜ ਅਸੀਂ ਆਏ ਜੀ ਪਿੰਡ ਕਮਾਲੂ, ਤੁਹਾਨੂੰ ਦਿਖਾਉਣੇ ਆ ਪੁਰਾਣੇ ਦਰਵਾਜ਼ੇ। ਤੁਸੀਂ ਦੇਖ ਸਕਦੇ ਹੋ ਬਾਈ ਸਾਹਮਣੇ ਗੋਲਕਾਰ ਵਾਲੇ ਦਰਵਾਜ਼ੇ ਸਾਰੇ ਪੁਰਾਣੇ ਆ ਬਈ ਇਹ। ਆਹ ਦੇ ਇੱਕੋ ਜਿਹਾ ਡਿਜ਼ਾਈਨ ਇੱਕ ਇਹਦੇ ਨਾਲ ਪਰਲੇ ਪਾਸੇ ਹੈਗਾ ਸੀਗਾ, ਉਹ ਢਹਿ ਗਿਆ ਹੋਈ। ਆਹ ਸਾਰੀ ਲਾਈਨ 'ਚ ਪੁਰਾਣੇ ਦਰਵਾਜ਼ੇ ਹੀ ਆ ਜੀ, ਦੇਖ ਸਕਦੇ ਹੋ ਤੁਸੀਂ। ਇੱਧਰ ਵੀ ਉੱਨੀ ਸੌ ਬਾਨਵੇਂ ਵੇਲੇ ਦਾ ਗਾ ਸਿੱਧੂ ਨਿਵਾਸ, ਇੱਕੋ ਦੀ ਇੱਕੋ ਜਿਹੀ ਡਿਜ਼ਾਈਨਿੰਗ ਆ, ਤੁਸੀਂ ਦੇਖ ਸਕਦੇ ਹੋ। ਆਹ ਵੀ ਸਿੱਧੂ ਨਿਵਾਸ। ਇੱਕ ਘਰ ਦੇ ਦੋਨੇ, ਇੱਕ ਘਰ ਦੇ ਦੋਨੇ ਇਹ ਦਰਵਾਜ਼ੇ, ਇੱਕ ਘਰ ਦੇ ਜੀ ਦੋਨੇ ਦਰਵਾਜ਼ੇ ਇਹ। ਇੱਧਰ ਵੀ ਦੇਖ ਸਕਦੇ ਹੋ ਤੁਸੀਂ ਵੀ ਪੁਰਾਣਾ ਦਰਵਾਜ਼ਾ। ਇਹਨਾਂ ਦਾ ਵੱਖਰਾ ਡਿਜ਼ਾਈਨ ਆ ਗਲਾਈ ਵਾਲਾ, ਦੇਖ ਸਕਦੇ ਹੋ ਤੁਸੀਂ। ਇਹ ਸਾਰੇ ਪੁਰਾਣੇ ਦਰਵਾਜ਼ੇ ਆ ਜੀ। ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਇਹ ਵੀ ਪੁਰਾਣਾ ਦਰਵਾਜ਼ਾ।
ਜੀ ਮਹਾਰਾਜ ਜੀ ਦੀ ਜੈ ਜੈਕਾਰ ਕਰਦਾ ਹਾਂ।
ਤੁਹਾਨੂੰ ਦਿਖਾਉਣਾ ਜੀ ਪੁਰਾਣਾ ਖੂਹ, ਦੇਖ ਸਕਦੇ ਹੋ ਤੁਸੀਂ।
ਸਦਾ ਹੀ ਸਤਿਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੇ ਚਰਨ ਕਮਲਾਂ ਦਾ ਧਿਆਨ ਧਰਦਾ ਹਾਂ।
ਹੁਣ ਤਾਂ ਬੰਦ ਪਿਆ।
ਸ੍ਰੀ ਬਾਲਾ ਸੁੰਦਰ ਵਾਚ ਸਵਈਆ। ਹਾਂ, ਤੇ ਜਿਹੜੇ ਸੰਧੂ ਗੋਤ ਦੇ ਭਾਈ ਬਾਲਾ ਜੀ ਨੇ, ਉਹ ਸਤਿਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਨੂੰ ਕਹਿਣ ਲੱਗੇ ਵੀ ਇਹ ਸਤਿਗੁਰੂ ਜੀ, ਆਪ ਜੀ ਸਤਿਗੁਰੂ ਨਾਨਕ ਸਾਹਿਬ ਜੀ ਮਹਾਰਾਜ
ਪਹਿਲਾਂ ਇੱਧਰ ਵੀ ਹੁੰਦਾ ਸੀ ਇਹ।
ਕਿੱਧਰ?
ਜੀ ਦੇ ਪਾਵਨ
ਇੱਧਰ ਵੀ ਹੁੰਦਾ ਸੀਗਾ, ਬਾਹਲਾ
ਠੀਕ।
ਪਵਿੱਤਰ ਜੀਵਨ ਨੂੰ, ਪਾਵਨ ਪਵਿੱਤਰ ਗੁਰ ਇਤਿਹਾਸ ਨੂੰ ਮਨ ਲਗਾ ਕਰਕੇ ਸੁਣੋ।
ਵੱਡਾ ਸੀਗਾ।
ਮੋਦੀ ਕੀ ਕ੍ਰਤ।
ਇੱਕ ਤੁਹਾਨੂੰ ਹੋਰ ਦਰਵਾਜ਼ਾ ਦਿਖਾਉਣੇ ਆਗੇ ਪੁਰਾਣਾ, ਤੁਸੀਂ ਦੇਖ ਸਕਦੇ ਹੋ ਸਾਹਮਣੇ। ਅੰਕਲ ਜੀ ਕਹਿੰਦੇ ਸੱਤਰ ਸਾਲ ਪੁਰਾਣਾ ਜੀ।
ਦੇਖੋ ਬਈ ਸਾਹਮਣੇ ਡਿਜ਼ਾਈਨ ਦੇਖ ਸਕਦੇ ਹੋ ਤੁਸੀਂ ਉਹਦਾ, ਉੱਪਰ ਦਾ ਡਿਜ਼ਾਈਨ ਦੇਖ ਸਕਦੇ ਹੋਗੇ, ਗੋਲਾ ਵਗੈਰਾ ਬਣਿਆ ਹੋਇਆ ਜਿਹੜਾ, ਪਰਦੀ ਵਗੈਰਾ ਬਣੀ ਹੈਗੀ।
ਉਹ ਵੀ ਬਹੁਤ ਪੁਰਾਣਾ, ਉਹ ਰੰਗ ਹੋਇਆ, ਉਹ ਵੀ ਬਹੁਤ ਪੁਰਾਣਾ ਹੈ।
ਅੱਗੇ ਰੋਟੀਆਂ ਦੋ ਫਸਟਾਂ ਸੀਗੀਆਂ।
ਹਾਂ
ਆਹ ਦੇਖੋ ਜਾਲੀਆਂ ਵਗੈਰਾ ਲੱਗੀਆਂ ਹੋਈਆਂ ਜੀ। ਅੱਜ ਕੱਲ੍ਹ ਵੀ ਦੇਖੋ ਜਾਲੀਆਂ ਲੱਗਣ ਲੱਗ ਗਈਆਂ ਹੁਣ, ਪਹਿਲਾਂ ਪਰਦੀ ਤੇ ਐਂਗਲਾਂ ਵਗੈਰਾ ਲੱਗਦੀਆਂ ਸੀਗੀਆਂ, ਹੁਣ ਫੇਰ ਮੁੜ ਤੋਂ ਜਾਲੀਆਂ ਲੱਗਣ ਲੱਗ ਗਈਆਂ, ਪੁਰਾਣੇ ਡਿਜ਼ਾਈਨ ਬਣਨ ਲੱਗ ਗਏ। ਆਹ ਤੁਸੀਂ ਦੇਖ ਸਕਦੇ ਹੋਗੇ, ਉਹ ਸਾਹਮਣੇ ਮਕਾਨ ਦੇਖ ਸਕਦੇ ਹੋ ਤੁਸੀਂ, ਇਹ ਪੁਰਾਣੇ ਮਕਾਨ ਆ ਜੀ ਸਾਰੇ।
ਆ ਵੀ ਉਦੋਂ ਦਾ ਹੀ ਹੈ, ਆ ਵੀ ਉਦੋਂ ਦਾ ਹੀ ਹੈ।
ਹੈ। ਹਾਂ ਹਾਂ, ਉਹ ਰੰਗ ਹੋ ਗਿਆ ਬਸ।
ਇੱਕ ਜਿਹੜਾ ਉਹ ਸਿੱਬੇ ਰਾਜ ਕਾ ਦਰਵਾਜ਼ਾ ਹੈ,
ਇਹ ਕਦੋਂ ਦਾ ਜੀ?
ਹਾਂ।
ਇਹ ਵੀ ਉਦੋਂ ਦਾ ਹੀ ਹੈ, ਇਕੱਠੇ ਪਏ ਆ।
ਇਹ ਵੀ ਸੱਤਰ ਸਾਲ ਦੇ ਨੇੜੇ ਤੇੜੇ ਆ।
ਹਾਂ, ਤੇ ਉਹ ਉਹ ਦਰਵਾਜ਼ਾ ਤੇ ਆਹ ਦਰਵਾਜ਼ਾ ਇਕੱਠੇ ਪਏ।
ਠੀਕ ਆ ਜੀ,
ਕਿਹਦਾ?
ਠੀਕ।
ਉਹ ਸਿੱਬੇ ਰਾਜ ਕਾ ਨਹੀਂ
ਦੇਖ ਸਕਦੇ ਹੋ ਬਈ ਤੁਸੀਂ
ਅੱਛਾ, ਹਾਂ ਹਾਂ, ਉਹ ਬਣਾ ਲਿਆ।
ਆ ਅਮਰੀਕਾ ਦੇ ਜੋੜਾ।
ਜਿਹੜੀਆਂ ਸਰੀਆਂ ਦੇ ਤੁਸੀਂ ਬਾਰੀਆਂ ਵਗੈਰਾ ਦੇਖ ਸਕਦੇ ਹੋ, ਜੰਗਲੇ। ਆਹ ਦੇਖੋ ਇੱਟਾਂ ਨੂੰ ਕੱਟ ਕੇ ਕਹਿੰਦੇ ਹੁੰਦਾ ਡਿਜ਼ਾਈਨ ਵਗੈਰਾ ਬਣਾਏ ਜਾਂਦੇ ਸੀ ਪੁਰਾਣੇ। ਲੱਕੜ ਦਾ ਪੁਰਾਣਾ ਦਰਵਾਜ਼ਾ ਜੀ, ਗੋਲ ਆਕਾਰ ਦਾ। ਅੰਕਲ ਨੇ ਦਰਵਾਜ਼ਾ ਖੋਲਤਾ ਤੇ ਕਹਿੰਦਾ ਤੁਸੀਂ ਦੇਖ ਸਕਦੇ ਹੋ। ਆ ਲੈ ਫੜੀ। ਅੱਛਾ ਡਾਟਾ ਨਹੀਂ ਜੀ, ਠੀਕ ਹੈ।
ਹਾਂ,
ਪਹਿਲਾਂ ਵਾਲੇ ਮਕਾਨ ਬਹੁਤ ਤਕੜੇ ਸੀ ਨਾ ਜੀ।
ਇਹਦਾ ਆਹ ਜਿੰਨਾ ਮਕਾਨ ਆ ਤਾਂ ਸੀ ਨਾ ਹੈਗਾ, ਜੇ ਛੱਤ ਪਾਉਣੀ ਹੋਵੇ ਇੱਥੇ ਛੱਤ ਪੈ ਜੇ ਨਾ ਥੱਲੇ ਬਣ ਜੂਗੀ।
ਅੱਛਾ ਜੀ, ਅੱਛਾ ਜੀ, ਓਨੀ ਥੱਲੇ ਆ ਡੂੰਘਾ।
ਐਡਾ ਡੂੰਘਾ, ਬੜਾ ਡੂੰਘਾ।
ਠੀਕ। ਇੱਧਰਲੇ ਦੀ ਤੁਸੀਂ ਛੱਤ ਚੇਂਜ ਕਰਤੀ ਜੀ।
ਇਹ ਛੱਤ ਡਿੱਗ ਪਈ ਸੀਗੀ, ਇਹ ਦਰਵਾਜ਼ਾ ਨਾ ਉੱਥੇ ਛੱਤ ਡਿੱਗ ਪਈ ਸੀ।
ਅੱਛਾ ਜੀ, ਅੱਛਾ ਜੀ, ਠੀਕ।
ਆਹ ਬਾਰ ਵੀ ਡਿੱਗ ਪਿਆ ਸੀ, ਤਾਂ ਹੁੰਦਾ ਇਹ ਪਹਿਲਾਂ ਦਾ ਬਾਰ ਬਾਰ ਆਹ ਛੱਤ ਬਣ ਗਈ,
ਅੱਛਾ ਜੀ, ਇਹ ਪੁਰਾਣਾ। ਠੀਕ।
ਕੰਧਾਂ ਉੱਠ ਗਈਆਂ।
ਆ ਦੇਖੋ ਜੀ, ਇਹਦਾ ਸਾਰਾ ਪੁਰਾਣੀ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਆ ਦੇਖੋ ਬਾਰੀਆਂ ਵਗੈਰਾ ਤੁਸੀਂ ਦੇਖ ਸਕਦੇ ਹੋ ਸਾਹਮਣੇ। ਅੰਕਲ ਦੱਸਦੇ ਹੈਗੇ ਵੀ ਜਿੰਨਾ ਇਹ ਹੈਗਾ ਗਾ ਉਦੋਂ ਜ਼ਿਆਦਾ ਡੂੰਘਾ ਗਾ।
ਇੱਧਰ ਵੀ ਦੇਖ ਸਕਦੇ ਤੁਸੀਂ। ਆਹ ਦਰਵਾਜ਼ਾ ਆਪਣੀ ਸੀ ਜੀ?
ਹਾਂ,
ਅੱਛਾ, ਇਹ ਫਿਰ ਵ- ਵੰਡ ਤੋਂ ਬਾਅਦ ਉਹ ਕਰਿਆ?
ਦਰਖਤ ਸੀਗੀ ਨਾਲ,
ਅੱਛਾ ਜੀ, ਠੀਕ ਹੈ,
ਉਹ ਦੁਬਾਰੇ ਪਾਏ।
ਠੀਕ ਹੈ। ਦੇਖੋ ਵੀ ਪਹਿਲਾਂ ਅਲਮਾਰੀਆਂ ਹੁੰਦੀਆਂ ਸੀ ਇਹੋ ਜਿਹੀਆਂ,
ਇਹ ਸ਼ੇਪ ਫਿਰ ਬਣਾਈ ਵੀ ਉੱਪਰ ਅੰਕਲ ਆ ਕਾਲਾ ਜਿਹਾ ਕਿਵੇਂ ਕੀ ਬਣਾਇਆ ਹੋਇਆ
ਹਾਂ,
ਕੰਧਾਂ ਡੇਢ ਦੋ ਦੋ
ਰੰਗ ਨਾਲ?
ਨਾ ਨਾ, ਉਹ
ਫੁੱਟ ਚੌੜੀਆਂ ਕੰਧਾਂ ਹੁੰਦੀਆਂ ਸੀਗੀਆਂ।
ਦੀਵੇ ਜਿਹਾ ਬਣਾਇਆ ਸੀ।
ਦੀਵੇ ਦਾ ਬਣਾਇਆ ਇਹ।
ਆਹ ਦੇ ਉੱਪਰ ਅੰਕਲ ਨੇ ਦੀਵੇ ਨਾਲ ਡਿਜ਼ਾਈਨ ਬਣਾਇਆ, ਦੇਖੋ ਡਾਟ ਤੇ।
ਬੜੀ ਘੈਂਟ ਦੀਵੇ ਨੇ ਯਾਰ, ਹਨਾ? ਹਾਂ, ਦੀਵੇ ਨਾਲ ਤੇ
ਸੱਤਰ ਸਾਲ ਹੋ ਗਏ ਜੀ ਬਣੇ ਨੂੰ ਇਹਨੂੰ।
ਹਾਂ,
ਠੀਕ ਹੈ।
ਸੱਤਰ ਤੋਂ ਬਾਅਦ ਭਾਵਾਂ ਹੋ ਗਏ ਹੁਣ।
ਫਿਟਿੰਗ ਵੀ ਕੀਤੀ ਹੈ, ਦੇਖੋ ਪੁਰਾਣੀ ਫਿਟਿੰਗ, ਪਹਿਲਾਂ ਫਿਟਿੰਗ ਆਈ ਹੁੰਦੀ ਸੀ ਫੱਟੀ ਵਾਲੀ। ਮਿਹਰਬਾਨੀ ਅੰਕਲ ਜੀ, ਧੰਨਵਾਦ। ਆਹ ਜਿਹੜੇ ਗਲਾਈਆਂ ਦੇਖ ਸਕਦੇ ਹੋ ਤੁਸੀਂ, ਆਹ ਦੇਖੋ ਅੰਦਰ ਡਾਟਾ ਤੁਹਾਨੂੰ ਦਿਖਾਈ ਸੀ ਨਾ, ਡਾਟਾ ਬਣੀਆਂ ਹੋਈਆਂ ਨੇ, ਉਹਨਾਂ ਵਾਸਤੇ ਖਿੱਚ ਲਾਈ ਹੋਈ ਆ ਪਲੇਟਾਂ ਪਾ ਕੇ ਸਰੀਏ 'ਚ। ਉਹਦੇ ਪਲੇਟਾਂ ਦੇਖ ਸਕਦੇ ਹੋ ਤੁਸੀਂ ਸਾਹਮਣੇ, ਉਹ ਪਲੇਟਾਂ ਲੱਗੀਆਂ ਹੋਈਆਂ, ਉਹਦੇ ਵਿੱਚ ਸਰੀਆ ਦੀਆਂ ਕੁੰਡੀਆਂ ਬਣਾ ਕੇ ਇਹ ਫਿਰ ਡਾਟਾਂ ਦੀ ਖਿੱਚ ਪਾਈ ਹੁੰਦੀ ਹੈ ਵੀ ਡਾਟ ਡਿੱਗੇ ਨਾ। ਬਹੁਤ ਸੋਹਣਾ ਬਣਿਆ ਹੋਇਆ ਬਈ ਦਰਵਾਜ਼ਾ ਜਿਹੜਾ ਪੁਰਾਣਾ ਤੁਹਾਨੂੰ ਅੱਜ ਦਿਖਾਇਆ। ਇਹ ਪਿੰਡ ਕਮਾਲੂ ਆ ਜੀ। ਲਓ ਜੀ, ਇੱਕ ਤੁਹਾਨੂੰ ਹੋਰ ਘਰ ਦਿਖਾਉਣੇ ਹੈਗੇ, ਉੱਨੀ ਸੌ ਚੁਰਾਨਵੇਂ ਵੇਲੇ ਦਾ ਬਣਿਆ ਹੋਇਆ। ਦੇਖੋ ਸਾਂਭ ਸੰਭਾਲ ਦੇ ਕਰਕੇ ਬਈ ਚੀਜ਼ਾਂ ਬਚ ਜਾਂਦੀਆਂ। ਤੁਹਾਨੂੰ ਪਹਿਲਾਂ ਵੀ ਮੈਂ ਕਿਹਾ ਵੀਡੀਓ 'ਚ ਦੱਸਿਆ, ਬਿਨਾਂ ਸਾਂਭ ਸੰਭਾਲ ਤੋਂ ਚੀਜ਼ਾਂ ਖਤਮ ਹੋ ਜਾਂਦੀਆਂ। ਤੁਸੀਂ ਦੇਖ ਸਕਦੇ ਹੋ ਪੁਰਾਣੇ ਡਿਜ਼ਾਈਨ ਵਗੈਰਾ ਬਣੇ ਹੋਏ ਹੈਗੇ। ਆਹ ਦੇਖੋ ਜੰਗਲੇ ਵਗੈਰਾ ਜਿਹੜੇ ਲੱਗੇ ਹੈਗੇ ਪੱਤੀ ਵਾਲੇ ਡਿਜ਼ਾਈਨ ਦੇਖੋ ਤੁਸੀਂ ਬਾਈ, ਇਹ ਪੁਰਾਣਾ ਡਿਜ਼ਾਈਨ ਬਣਿਆ ਹੋਇਆ ਸਾਰਾ। ਆ ਬਾਅਦ ਚ ਬਣਾਇਆ ਕਿ ਪਹਿਲਾਂ ਹੀ ਬਣਿਆ ਹੋਇਆ ਸੀਗਾ ਜੀ?
ਇਹ ਪਹਿਲੇ ਬਣਿਆ ਹੋਇਆ ਇਹ, ਪਹਿਲੇ ਬਣਿਆ ਹੋਇਆ।
ਪਹਿਲਾਂ ਹੀ ਬਣਿਆ ਹੋਇਆ। ਆਹ ਤੁਸੀਂ ਦੇਖ ਸਕਦੇ ਹੋ ਲੱਕੜ ਦਾ ਦਰਵਾਜ਼ਾ,
ਹੂੰ ਸਾਰਾ ਪੇਂਟ ਹੋਇਆ, ਸਾਰਾ ਪੁਰਾਣਾ ਮਕਾਨ ਹੈ।
ਆਹ ਡਾਟਾਂ ਤੇ ਆ ਬਈ ਇਹ ਵੀ। ਆਹ ਤੇ ਪਹਿਲਾਂ ਜ਼ਿਆਦਾ ਡਾਟਾਂ ਦੇ ਮਕਾਨ ਵੀ ਬਣਦੇ ਸੀਗੇ। ਆਹ ਤੁਹਾਨੂੰ ਦਿਖਾਉਣੇ ਪੌੜੀਆਂ, ਹੁਣ ਉੱਪਰ ਦਿਖਾਵਾਂਗੇ ਤੁਹਾਨੂੰ ਚਵਾਰਾ। ਦੇਖੋ ਉੱਪਰ ਜਿਹੜਾ ਚਵਾਰਾ ਬਣਿਆ, ਇਹੋ ਜਿਹੇ ਡਿਜ਼ਾਈਨ ਵਗੈਰਾ ਜ਼ਿਆਦਾਤਰ ਹੁੰਦੇ ਸੀ ਵੀ ਚਵਾਰਿਆਂ ਦੇ। ਦਰਵਾਜ਼ੇ ਗੇਟ ਲੱਗੇ
ਹਾਂ, ਵੇਲਾ ਕਰਦੀ ਕਰੇ। ਅੰਦਰ ਤਾਂ ਸੇਮ ਹੀ ਆ ਬਸ। ਆਹ ਬਾਹਰਲਾ ਫਰੰਟ ਦੇ
ਆਂਦੇ ਬਾਈ ਚਿੜੀਆਂ ਦੇ ਵਾਸਤੇ ਆਲਣਾ ਬਣ- ਬਣਾ ਕੇ ਲਾਇਆ ਬਾਈ ਨੇ, ਚਿੜੀ ਤਾਂ ਕੋਈ ਹੈ ਨਹੀਂ।
ਆਲਣਾ ਹੀ ਬਣਿਆ ਹੋਇਆ। ਹੂੰ।
ਜੇ ਸਾਡੀ ਵੀਡੀਓ ਲੱਗੀ ਵਧੀਆ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਤੇ ਕਮੈਂਟ ਕਰ ਦਿਓ ਤਾਂ ਕਿ ਤੁਹਾਡੇ ਲਈ ਆਉਣ ਵਾਲੇ ਟਾਈਮ 'ਚ ਹੋਰ ਵੀ ਵਧੀਆ ਵੀਡੀਓ ਲੈ ਕੇ ਆ ਸਕੀਏ। ਧੰਨਵਾਦ ਜੀ।